ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ, ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ।
ਗੁਰਦੇਵ ਬੰਦਿਪ ਸਹੋਦਰਾ।
ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਧਰਾ। ਗੁਰਦੇਵ ਸ਼ਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰਦੇਵ ਆਦ ਜੁਗਾਦ ਜੁਗ ਜੁਗ।
ਆਦ ਜੁਗਾਦ ਜੁਗ ਜੁਗ।
ਗੁਰਦੇਵ ਆਦ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਦਰਾ। ਗੁਰਦੇਵ ਸੰਗਤ ਪ੍ਰਭ ਮੇਲ।
ਕਰ ਕਿਰਪਾ, ਇੱਥੇ ਵਿਸਰਾਮ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ। ਇਹੋ ਸ਼ਲੋਕ ਆਦਿ ਅੰਤ ਪੜਨਾ।
ਇਹੋ ਬੋਲਣਾ, ਇਹੋ ਸ਼ਲੋਕ ਆਦ ਅੰਤ ਪੜਨਾ, ਨਾਣੇ ਨਾਲ ਉਚਾਰਨ ਕਰਨਾ। ਬਾਕੀ ਇਹ ਪੜਨਾ, ਇਹ ਪੰਕਤੀ ਪੜਨੀ ਹੈ, ਛੱਡ ਨਹੀਂ ਜਾਣੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਇਹ ਲਿਖਵਾਈ ਹੈ। ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਵੀ ਦੁਬਾਰਾ ਜਦੋਂ ਕੰਠੋਂ ਬਾਣੀ ਉਚਾਰਨ ਕੀਤੀ ਹੈ, ਫਿਰ ਵੀ ਮਹਾਰਾਜ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਪਾਸੋਂ ਇਹ ਪੰਕਤੀ ਨਾਲ ਲਿਖਵਾਈ ਹੈ। ਇਸ ਕਰਕੇ ਬਾਣੀ ਦਾ ਹਿੱਸਾ, ਇਹਨੂੰ ਛੱਡਣਾ ਨਹੀਂ ਹੈ ਤੇ ਇਹ ਪੜ੍ਹਨੀ ਹੈ।
ਵਾਹਿਗੁਰੂ ਸਾਹਿਬ ਜੀ। ਗੌੜੀ ਸੁਖਮਨੀ ਮਹੱਲਾ ਪੰਜਵਾ।
ਹਾਂਜੀ, ਇਹ ਗੌੜੀ ਸੁਖਮਨੀ ਇਕੱਠਾ ਨਹੀਂ ਕਹਿ ਦੇਣਾ, ਥੋੜਾ ਜਿਹਾ ਨਖੇਰ ਕੇ ਪੜ੍ਹਨਾ। ਗੌੜੀ ਸੁਖਮਨੀ ਮਹੱਲਾ ਪੰਜਵਾ।
ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦ ਗੁਰ ਏ ਨਮਹਿ।
ਇਹ ਪਾਠ ਧਿਆਨ ਨਾਲ ਸਾਰੇ ਉਚਾਰਨ ਕਰਨੇ ਹਨ, ਗੁਰੇ ਨਹੀਂ ਕਹਿਣਾ ਹੈ। ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਆਦ ਗੁਰ ਏ, ਇੱਥੇ ਵਿਸਰਾਮ ਲਾਉਣਾ। ਨਮਹ ਗੁਰ ਇਹ ਦਾ ਮਤਲਬ ਵੀ ਆਦਿ ਗੁਰੂ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਏ ਦਾ ਅਰਥ ਹੈ ਤਾਈ, ਨਮਸਕਾਰ ਹੈ। ਫਿਰ ਜੁਗਾਦ ਗੁਰ ਏ ਨਮः, ਦੂਸਰੇ ਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਤਾਈਂ ਨਮਸਕਾਰ ਹੈ। ਇਸ ਤਰ੍ਹਾਂ ਇਹਦਾ ਮਤਲਬ ਤਾਈਂ ਹੈ ਅਰਥ।
ਆਦ ਗੁਰ ਏ ਨਮः, ਜੁਗਾਦ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰਦੇਵ ਏ ਨਮः।
ਸ੍ਰੀ ਸ੍ਰੀ ਗੁਰਦੇਵ ਏ ਨਮः, ਇਹਨੂੰ ਨਮਹ ਨਹੀਂ ਕਹਿਣਾ, ਨੰਨਾ ਮੰਮਾ ਹਾਹਾ ਇਕੱਠਾ ਹੀ ਬੋਲ ਦੇਣਾ ਨਮः।
ਅਸ਼ਟਪਦੀ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਸਿਮਰੋਂ ਅੱਜ ਕੱਲ ਨਵੀਨ ਕਰਾਉਂਦੇ ਨੇ, ਸਿਮਰੋਂ ਮੈਂ ਸਿਮਰਦਾ ਹਾਂ। ਇਹ ਅਰਥ ਤਾਂ ਗਿਆਨੀ ਸਿੰਘਾਂ ਨੇ ਕਰ ਹੀ ਲੈਣੇ ਹੁੰਦੇ ਹਨ, ਤੇ ਜੇ ਬਿੰਦੀ ਲੱਗੀ ਹੈ ਤਾਂ ਸਿਮਰੋਂ ਬੋਲੋ, ਨਹੀਂ ਤਾਂ ਸਿਮਰੋ ਹੀ ਉਚਾਰਨ ਕਰਨਾ ਹੈ। ਇੱਥੇ ਸੰਪਰਦਾ ਦੇ ਵਿੱਚ ਉਚਾਰਨ ਸਿਮਰੋ ਹੀ ਕਰਾਇਆ ਜਾਂਦਾ, ਯਾਨੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ। ਅੱਜ ਕੱਲ ਕਈ ਕੈਸਟਾਂ, ਸੀੜੀਆਂ ਤੇ ਹੋਰ ਸੰਥਿਆਵਾਂ ਵੀ ਭਰ ਦਿੱਤੀਆਂ, ਨੈੱਟ ਤੇ ਪਾਈਆਂ ਹੋਈਆਂ, ਉਹਦੇ ਵਿੱਚ ਦੱਸਿਆ ਹੋਇਆ, ਕਹਿੰਦੇ ਜੀ ਸਿਮਰੋਂ ਬੋਲੋ, ਇਸ ਤਰ੍ਹਾਂ ਬਿੰਦੀ ਲਾ ਕੇ ਬੋਲੋ, ਅਰਥ ਹੋ ਜਾਂਦਾ, ਅਸੀਂ ਅਰਥ ਕਰਦੇ ਹਾਂ। ਪਰੰਤੂ ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਦਮਦਮਾ ਸਾਹਿਬ ਇਸ ਧਰਤੀ ਦੇ ਉੱਤੇ ਸੰਥਿਆ ਕਰਾਈ, ਸੀਨੇ ਬਸੀਨੇ ਇੰਨੇ ਮਹਾਪੁਰਸ਼ਾਂ ਨੇ ਐਡੀਆਂ ਐਡੀਆਂ ਕਥਾਵਾਂ ਕੀਤੀਆਂ, ਜਿਨ੍ਹਾਂ ਨੇ ਬਾਹਠ ਬਾਹਠ ਕਥਾਵਾਂ ਕੀਤੀਆਂ, ਸੰਤ ਅਮੀਰ ਸਿੰਘ ਜੀ ਵਰਗਿਆਂ ਨੇ ਸੀਨੇ ਬਸੀਨੇ, ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ, ਸੰਤ ਸੁੰਦਰ ਸਿੰਘ ਜੀ ਨੇ, ਬਾਬਾ ਦੀਪ ਸਿੰਘ ਜੀ ਤੋਂ ਟਕਸਾਲ ਚੱਲੀ। ਉਹ ਫਿਰ ਸੀਨੇ ਬਸੀਨੇ ਜਿਵੇਂ ਦਸਵੇਂ ਪਾਤਸ਼ਾਹ ਨੇ ਪੜ੍ਹਾਇਆ, ਉਹ ਵਿੱਦਿਆ ਉੱਥੋਂ ਤੱਕ ਪਹੁੰਚੀ। ਉਹ ਦੱਸਦੇ ਨੇ ਵੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ।
ਸਿਮਰੋ ਜਾਸ ਬਿਸੁੰ ਭਰ ਏਕੈ।
ਸਿਮਰੋ ਤੇ ਵਿਸਰਾਮ ਲਾ ਦਿਓ ਜੀ। ਸਿਮਰੋ ਜਾਸ ਬਿਸੁੰ ਭਰ ਇੱਕ ਹੈ, ਸੱਸੇ ਔਂਕੜ ਹੈ, ਬਿਸੁੰ ਬੋਲ ਕੇ ਨਾਲ ਭਰ ਬੋਲ ਦੇਣਾ, ਪਾਠ ਇਕੱਠਾ ਹੀ ਹੈ। ਬਿਸੁੰ ਭਰ, ਵਿਸ਼ਵ ਨੂੰ ਭਰਨ ਵਾਲੇ ਵਾਹਿਗੁਰੂ।
ਸਿਮਰੋ ਜਾਸ ਬਿਸੁੰ ਭਰ ਏਕੈ, ਨਾਮ ਜਪਤ ਅਗਣਤ ਅਨੇਕੈ।
ਇਸ ਨੂੰ ਅਗਣਤ ਹੀ ਉਚਾਰਨ ਕਰਨਾ।
ਵੇਦ ਪੁਰਾਨ ਸਿਮਰਿਤ ਸੁਧਿਆਖਰ।
ਸੁਧੇ ਧੱਦੇ ਦੇ ਨਹੀਂ ਸਿਹਾਰੀ ਲਾਉਣੀ, ਸੁਧਾਖਰ ਖਿਅਰ ਉਚਾਰਨ ਕਰਨਾ, ਹੇਠਾਂ ਯਈਆ ਹੈ। ਇੱਕ ਤਾਂ ਹੁੰਦਾ ਹਲੰਤ ਭਾਰਾ ਹੁੰਦਾ, ਇਹ ਯਈਆ ਅੱਧਾ ਯਈਆ, ਇਹਦਾ ਉਚਾਰਨ ਹੈ ਖੱਖੇ ਸਿਹਾਰੀ ਦਾ ਇਸ਼ਾਰਾ ਐੜਾ ਅਤੇ ਰਾਰਾ, ਸੁਧਾਖਰ।
ਵੇਦ ਪੁਰਾਨ ਸਿਮਰਿਤ ਸੁਧਾਖਰ, ਕੀਨੇ RAM ਨਾਮ ਇਕ ਆਖਰ।
ਇਹ ਵੀ ਆਖਰ ਉਚਾਰਨ ਕਰਨਾ, ਆਖਰ ਨਹੀਂ ਕਹਿਣਾ।
ਕਿਨਕਾ ਏਕ ਜਿਸ ਜੀ ਬਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਾਂਖੀ ਏਕੈ ਕਾਂਖੀ ਏਕੈ ਦਰਸ ਤੁਹਾਰੋ।
ਕਾਂਖੀ
ਨਾਨਕ ਓਨ ਸੰਗ ਮੋਹ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਇਹ ਅਰਥ ਅਨੁਸਾਰ ਇੱਥੇ ਹੀ ਹੈ ਵਿਸਰਾਮ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਚਾਲ ਅਨੁਸਾਰ ਸੁਖ ਤੇ ਹੈ।
ਸੁਖ
ਅਹ ਦੋਵੇਂ ਠੀਕ ਹੈ ਜੀ, ਚਾਲ ਅਨੁਸਾਰ ਸੁਖ ਤੇ ਲੱਗ ਜਾਂਦਾ ਤੇ ਅਰਥ ਵਾਸਤੇ ਸੁਖਮਨੀ ਤੇ ਲੱਗ ਜਾਂਦਾ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨਾ ਬਸੈ।
ਜਿਵੇਂ ਕਈ ਪਾਠ ਹੁੰਦੇ ਆ ਨਾ, ਉਹ ਗਲਤ ਨਹੀਂ ਹੁੰਦੇ। ਜਿਵੇਂ ਆ ਜਾਂਦਾ ਇਹ ਭੇ ਦਾਤ ਤੇਰੀ ਦਾਤਾਰ, ਇਹ ਵੀ ਠੀਕ ਹੈ। ਇਹ ਭੇ ਦਾਤ ਤੇਰੀ ਦਾਤਾਰ, ਇਹ ਵੀ ਠੀਕ ਹੈ। ਇਹ ਭੇ ਦਾਤ ਤੇਰੀ ਦਾਤਾਰ, ਇਸ ਤਰ੍ਹਾਂ ਵੀ ਠੀਕ ਹੈ। ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਇੱਕ ਪਦ ਇੱਧਰ ਲੱਗ ਗਿਆ ਤਾਂ ਉਹ ਗਲਤ ਹੋ ਗਿਆ। ਇਸ ਕਰਕੇ ਇਹ ਤਾਂ ਕੁਝ ਕੋਈ ਚਾਲ ਨਾਲ ਲਾ ਲਾ ਲੈਂਦਾ, ਕੋਈ ਅਰਥਾਂ ਨਾਲ ਲਾ ਲੈਂਦਾ ਵਿਸਰਾਮ।
ਪ੍ਰਭ ਕੈ ਸਿਮਰਨ ਦੂਖ ਜਾਮ ਨਸੈ। ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਪ੍ਰਭ ਕੈ ਸਿਮਰਨ ਦੂਖ ਜਾਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰ ਹਰੈ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਗਨ ਨ ਲਾਗੈ। ਪ੍ਰਭ ਕੈ ਸਿਮਰਨ ਅਨ ਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ। ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਾਪ ਤਪ ਪੂਜਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਇ ਸੋ ਭਲਾ।
ਸੋ ਭਲਾ ਵੱਖਰਾ ਪਾਠ ਕਰਨਾ, ਸੋ ਭਲਾ ਇਕੱਠਾ ਨਹੀਂ ਕਹਿਣਾ।
ਪ੍ਰਭ ਕੈ ਸਿਮਰਨ ਹੋਇ ਸੋ ਭਲਾ। ਪ੍ਰਭ ਕੈ ਸਿਮਰਨ ਸੁਫਲ ਫਲਾ।
ਹਾਂ, ਸੁਫਲ ਹੀ ਉਚਾਰਨ ਕਰਨਾ ਹੈ, ਸੁਫਲ ਨਹੀਂ ਕਹਿਣਾ।
ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗਉ ਪਾਏ। ਨਾਨਕ ਦੇ।
ਹਾਂਜੀ, ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।